ਕੀ ਕਹਿ ਰਹੇ ਸੀ ਭਾਈ ਤੁਸੀਂ?
ਮੇਰਾ ਸਵਾਲ ਇਹ ਸੀਗਾ ਜੀ ਵੀ ਸਿਰਫ ਨਾ 4 ਤੋਂ 5% ਮੀਡੀਆ ਨੂੰ ਇੰਟਰਵਿਊ ਦਿੱਤੀ ਜਾਂਦੀ ਹੈ ਜਿਹੜੀ 1 to 1।
ਨਾ, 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 ਨਾ। ਮੇਰੀ ਗੱਲ ਯਾਦ ਰੱਖਿਓ ਸਰ, ਸੁਣੋ, ਸੁਣੋ, ਮੇਰੇ ਵੀਰ, ਸੁਣੋ, ਸੁਣੋ। ਜਿੰਨੇ ਵੀ ਪੋਡਕਾਸਟ ਹੈ, ਤੁਸੀਂ ਦੇਖਿਆ ਹੋਣਾ, ਜਿਹੜੇ ਮਸ਼ਹੂਰ ਹੈ, ਜਿਨ੍ਹਾਂ ਕੋਲ ਕਾਫੀ ਹੁੰਦੀ ਹੈ, ਵਿਊਅਰਸ਼ਿਪ ਹੁੰਦੀ ਹੈ, ਤੁਸੀਂ ਕਦੇ ਮੈਨੂੰ ਬੈਠਾ ਦੇਖਿਆ? ਤੁਸੀਂ ਮੈਨੂੰ ਜਿੰਨੇ ਵੀ ਪੱਤਰਕਾਰ ਹੈ, ਜਿਹਦਾ ਚੈਨਲ ਘੱਟ ਚੱਲਦਾ ਹੈ ਜਾਂ ਘੱਟ ਪਬਲਿਕਲੀ ਐਸਟੈਬਲਿਸ਼ ਹੋਇਆ ਜਾਂ ਨਵਾਂ ਹੈ ਜੇ, 100% ਮੈਨੂੰ ਮਿਲਿਓ। ਹੁਣ ਨਹੀਂ, ਫਿਲਮ ਤੋਂ ਬਾਅਦ ਵੀ ਮਿਲ ਲਿਓ। ਮੈਂ ਹਰ ਉਸ ਨੌਜਵਾਨ ਮੁੰਡੇ ਦੀ ਜਾਂ ਗੁੱਡੀ ਦੀ ਮਦਦ ਕਰੂੰਗਾ ਜਿਹਦੇ ਅੰਦਰ ਵਿਚਾਰ ਹੈ, ਜਿਹਦੇ ਕੋਲ ਫਿਲਾਸਫੀ ਹੈ, ਜਿਹਦੇ ਕੋਲ ਥਾਟ ਹੈ ਔਰ ਜਿਹੜਾ ਕੁਝ ਕਰਨਾ ਚਾਹੁੰਦਾ ਹੈ, ਆਪਣੇ ਆਪ ਨੂੰ ਛੱਡ ਕੇ ਸਮਾਜ ਲਈ ਕੁਝ ਕਰਨਾ ਚਾਹੁੰਦਾ ਹੈ। ਹਰ ਉਸ ਚੈਨਲ ਦੀ ਮੈਂ ਬੁਲਾ ਕੇ ਇੰਟਰਵਿਊ ਕਰੂੰਗਾ। ਤੁਸੀਂ ਇਹਦੇ ਲਈ ਸੰਪਰਕ ਸ਼ਰਮਾ ਜੀ ਨੂੰ ਕਰ ਲਿਓ, ਇਹਨੂੰ ਕਰ ਲਿਓ। ਵੱਡਾ ਚੈਨਲ ਹੋਵੇ ਨਾ ਹੋਵੇ, ਮਾਇਨਾ ਨਹੀਂ ਰੱਖਦਾ, ਬੰਦੇ ਦਾ ਵਿਚਾਰ ਵੱਡਾ ਹੋਣਾ ਚਾਹੀਦਾ। ਤੁਸੀਂ ਪਤਾ ਨਹੀਂ ਕੱਲ੍ਹ ਨੂੰ ਕਿੱਡੇ ਵੱਡੇ ਬਣਨਾ ਯਾਰ, ਇਹ ਤਾਂ ਕਿਆਸ ਰਾਈ ਹੁੰਦੀ ਹੈ। ਦੁਨੀਆ 'ਚ ਕੋਈ ਵੱਡੇ ਛੋਟੇ ਦਾ ਮਾਪਦੰਡ ਨਹੀਂ। ਜਿੱਦਾਂ ਨੌਜਵਾਨ ਨੇ ਕਿਹਾ ਸੀ ਕਿ ਛੋਟੇ ਵੱਡੇ ਕਿਰਦਾਰ, ਬਿਲਕੁਲ ਨਹੀਂ, ਕਿਰਦਾਰ ਕਿਰਦਾਰ ਹੁੰਦਾ, ਨਾ ਉਹ ਵੱਡਾ ਹੁੰਦਾ ਨਾ ਛੋਟਾ ਹੁੰਦਾ। ਇਹ ਮਾਸੜ ਹੈ ਤਾਂ ਮਾਸੜ ਹੈ, ਇਹ ਪਿੰਡ 'ਚ ਉਸ ਤਰ੍ਹਾਂ ਦਾ ਰੋਲ ਹੈ ਜੁਗਤੀ ਦਾ, ਤਾਂ ਇਹ ਆਪਣਾ ਕਿਰਦਾਰ ਨਿਭਾ ਰਿਹਾ। ਤੋ ਤੁਸੀਂ ਮੇਰੇ ਲਈ ਸਾਰੇ ਸਤਿਕਾਰਤ ਹੋ ਔਰ ਹਰ ਪੰਜਾਬੀ ਨੂੰ ਪਿਆਰ ਹੈ, ਸਤਿਕਾਰ ਹੈ। ਔਰ ਜਿਹਦਾ ਨਹੀਂ ਚੈਨਲ ਚੱਲਿਆ ਸੀ, ਅਸੀਂ ਚਲਾਵਾਂਗੇ, ਤੁਹਾਡੇ ਨਾਲ ਖੜੇ ਹਾਂ।
ਸ਼ੁਕਰੀਆ ਜੀ, ਬਹੁਤ ਬਹੁਤ।
Love you.
ਕੀ ਕਹਿ ਰਹੇ ਸੀ ਭਾਈ ਤੁਸੀਂ?
ਮੇਰਾ ਸਵਾਲ ਇਹ ਸੀਗਾ ਜੀ ਵੀ ਸਿਰਫ ਨਾ 4 ਤੋਂ 5% ਮੀਡੀਆ ਨੂੰ ਇੰਟਰਵਿਊ ਦਿੱਤੀ ਜਾਂਦੀ ਹੈ ਜਿਹੜੀ 1 to 1।
ਨਾ, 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 ਨਾ। ਮੇਰੀ ਗੱਲ ਯਾਦ ਰੱਖਿਓ ਸਰ, ਸੁਣੋ, ਸੁਣੋ, ਮੇਰੇ ਵੀਰ, ਸੁਣੋ, ਸੁਣੋ। ਜਿੰਨੇ ਵੀ ਪੋਡਕਾਸਟ ਹੈ, ਤੁਸੀਂ ਦੇਖਿਆ ਹੋਣਾ, ਜਿਹੜੇ ਮਸ਼ਹੂਰ ਹੈ, ਜਿਨ੍ਹਾਂ ਕੋਲ ਕਾਫੀ ਹੁੰਦੀ ਹੈ, ਵਿਊਅਰਸ਼ਿਪ ਹੁੰਦੀ ਹੈ, ਤੁਸੀਂ ਕਦੇ ਮੈਨੂੰ ਬੈਠਾ ਦੇਖਿਆ? ਤੁਸੀਂ ਮੈਨੂੰ ਜਿੰਨੇ ਵੀ ਪੱਤਰਕਾਰ ਹੈ, ਜਿਹਦਾ ਚੈਨਲ ਘੱਟ ਚੱਲਦਾ ਹੈ ਜਾਂ ਘੱਟ ਪਬਲਿਕਲੀ ਐਸਟੈਬਲਿਸ਼ ਹੋਇਆ ਜਾਂ ਨਵਾਂ ਹੈ ਜੇ, 100% ਮੈਨੂੰ ਮਿਲਿਓ। ਹੁਣ ਨਹੀਂ, ਫਿਲਮ ਤੋਂ ਬਾਅਦ ਵੀ ਮਿਲ ਲਿਓ। ਮੈਂ ਹਰ ਉਸ ਨੌਜਵਾਨ ਮੁੰਡੇ ਦੀ ਜਾਂ ਗੁੱਡੀ ਦੀ ਮਦਦ ਕਰੂੰਗਾ ਜਿਹਦੇ ਅੰਦਰ ਵਿਚਾਰ ਹੈ, ਜਿਹਦੇ ਕੋਲ ਫਿਲਾਸਫੀ ਹੈ, ਜਿਹਦੇ ਕੋਲ ਥਾਟ ਹੈ ਔਰ ਜਿਹੜਾ ਕੁਝ ਕਰਨਾ ਚਾਹੁੰਦਾ ਹੈ, ਆਪਣੇ ਆਪ ਨੂੰ ਛੱਡ ਕੇ ਸਮਾਜ ਲਈ ਕੁਝ ਕਰਨਾ ਚਾਹੁੰਦਾ ਹੈ। ਹਰ ਉਸ ਚੈਨਲ ਦੀ ਮੈਂ ਬੁਲਾ ਕੇ ਇੰਟਰਵਿਊ ਕਰੂੰਗਾ। ਤੁਸੀਂ ਇਹਦੇ ਲਈ ਸੰਪਰਕ ਸ਼ਰਮਾ ਜੀ ਨੂੰ ਕਰ ਲਿਓ, ਇਹਨੂੰ ਕਰ ਲਿਓ। ਵੱਡਾ ਚੈਨਲ ਹੋਵੇ ਨਾ ਹੋਵੇ, ਮਾਇਨਾ ਨਹੀਂ ਰੱਖਦਾ, ਬੰਦੇ ਦਾ ਵਿਚਾਰ ਵੱਡਾ ਹੋਣਾ ਚਾਹੀਦਾ। ਤੁਸੀਂ ਪਤਾ ਨਹੀਂ ਕੱਲ੍ਹ ਨੂੰ ਕਿੱਡੇ ਵੱਡੇ ਬਣਨਾ ਯਾਰ, ਇਹ ਤਾਂ ਕਿਆਸ ਰਾਈ ਹੁੰਦੀ ਹੈ। ਦੁਨੀਆ 'ਚ ਕੋਈ ਵੱਡੇ ਛੋਟੇ ਦਾ ਮਾਪਦੰਡ ਨਹੀਂ। ਜਿੱਦਾਂ ਨੌਜਵਾਨ ਨੇ ਕਿਹਾ ਸੀ ਕਿ ਛੋਟੇ ਵੱਡੇ ਕਿਰਦਾਰ, ਬਿਲਕੁਲ ਨਹੀਂ, ਕਿਰਦਾਰ ਕਿਰਦਾਰ ਹੁੰਦਾ, ਨਾ ਉਹ ਵੱਡਾ ਹੁੰਦਾ ਨਾ ਛੋਟਾ ਹੁੰਦਾ। ਇਹ ਮਾਸੜ ਹੈ ਤਾਂ ਮਾਸੜ ਹੈ, ਇਹ ਪਿੰਡ 'ਚ ਉਸ ਤਰ੍ਹਾਂ ਦਾ ਰੋਲ ਹੈ ਜੁਗਤੀ ਦਾ, ਤਾਂ ਇਹ ਆਪਣਾ ਕਿਰਦਾਰ ਨਿਭਾ ਰਿਹਾ। ਤੋ ਤੁਸੀਂ ਮੇਰੇ ਲਈ ਸਾਰੇ ਸਤਿਕਾਰਤ ਹੋ ਔਰ ਹਰ ਪੰਜਾਬੀ ਨੂੰ ਪਿਆਰ ਹੈ, ਸਤਿਕਾਰ ਹੈ। ਔਰ ਜਿਹਦਾ ਨਹੀਂ ਚੈਨਲ ਚੱਲਿਆ ਸੀ, ਅਸੀਂ ਚਲਾਵਾਂਗੇ, ਤੁਹਾਡੇ ਨਾਲ ਖੜੇ ਹਾਂ।
ਸ਼ੁਕਰੀਆ ਜੀ, ਬਹੁਤ ਬਹੁਤ।
Love you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।